ਪਾਠ ਸੱਤਵਾਂ, ਸਕੂਲ ਦੀ ਵਰਦੀ। ਉਦੇਸ਼: ਵਿਦਿਆਰਥੀ ਨੂੰ ਵਰਦੀ ਦੀ ਅਹਿਮੀਅਤ ਬਾਰੇ ਜਾਣੂ ਕਰਵਾਉਣਾ, ਵਰਦੀ ਨੂੰ ਮਾਣ ਨਾਲ ਪਹਿਨਣ ਲਈ ਉਤਸ਼ਾਹਿਤ ਕਰਨਾ। ਆਰੰਭਿਕ ਸਕੂਲ ਤੋਂ ਹੀ ਕੇਜੀ ਪਾਸ ਕਰਨ ਉਪਰੰਤ ਸ਼ੁਭਕਰਮਨ ਦਾ ਦਾਖਲਾ ਇੱਕ ਵੱਡੇ ਸਕੂਲ ਵਿੱਚ ਹੋ ਗਿਆ ਸੀ। ਅੱਜ ਉਹ ਆਪਣੇ ਮਾਤਾ ਜੀ ਨਾਲ ਸਕੂਲ ਦੀ ਵਰਦੀ ਖਰੀਦਣ ਬੜੇ ਚਾਅ ਨਾਲ ਜਾ ਰਿਹਾ ਸੀ। ਘਰ ਆ ਕੇ ਉਸਨੇ ਆਪਣੇ ਘਰ ਦੇ ਇੱਕ ਸਹਾਇਕ ਕਰਮਚਾਰੀ ਚਰਨਜੀਤ ਨੂੰ ਆਪਣੀ ਵਰਦੀ ਚੰਗੀ ਤਰ੍ਹਾਂ ਹੈਂਗਰ ਤੇ ਟੰਗਣ ਦੀ ਬੇਨਤੀ ਕੀਤੀ। ਸ਼ੁਭਕਰਮਨ ਦੇ ਪਿਤਾ ਇੱਕ ਪੁਲਿਸ ਅਧਿਕਾਰੀ ਸਨ। ਉਹ ਹਰ ਰੋਜ਼ ਆਪਣੀ ਵਰਦੀ ਬੜੇ ਸੁਚੱਜੇ ਢੰਗ ਨਾਲ ਟੰਗਦੇ ਸਨ ਅਤੇ ਆਪਣੀ ਵਰਦੀ ਬਹੁਤ ਮਾਣ ਨਾਲ ਪਹਿਨਦੇ ਸਨ। ਸ਼ੁਭਕਰਮਨ ਦੇ ਪਿਤਾ ਨੂੰ ਇਹ ਦੇਖ ਕੇ ਬਹੁਤ ਪ੍ਰਸੰਨਤਾ ਹੋਈ ਕਿ ਉਹ ਵੀ ਵਰਦੀ ਦੀ ਅਹਿਮੀਅਤ ਨੂੰ ਸਮਝ ਗਿਆ ਹੈ। ਇੱਕ ਚੰਗਾ ਵਿਦਿਆਰਥੀ ਹਰ ਰੋਜ਼ ਸਾਫ਼ ਵਰਦੀ ਪਾ ਫਖਰ ਮਹਿਸੂਸ ਕਰਦਾ ਹੈ। ਚਮਕਦੇ ਅਤੇ ਪਾਲਿਸ਼ ਕੀਤੇ ਬੂਟ ਪਾ ਕੇ ਹੀ ਸਕੂਲ ਵੱਲ ਕਦਮ ਵਧਾਉਂਦਾ ਹੈ। ਕੀ ਸਿੱਖਿਆ? ਸਕੂਲ ਦੀ ਵਰਦੀ ਜ਼ਰੂਰ ਪਾਉਣਾ ਅਤੇ ਇੱਜ਼ਤ ਕਰਨਾ।